ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਸਖਤ ਨਿਰਦੇਸ਼ ਸੀਗੇ ਕਿ ਅੱਡ ਅੱਡ ਟੀਮਾਂ ਬਣਾ ਕੇ ਜਿਹੜਾ ਨਸ਼ੇ ਦੇ ਖਿਲਾਫ ਹੈ ਲੜਾਈ, ਉਸ ਵਿੱਚ ਮੁਹਿੰਮ ਚਲਾਈ ਜਾਏ। ਤੇ ਇੱਕ ਜਿਹੜੀ ਟੀਮ ਬਣਾਈ ਗਈ ਸੀ ਡੀਐਸਪੀ ਡੀ ਸ਼੍ਰੀ ਬਲਕਾਰ ਸਿੰਘ ਸੰਧੂ ਜੀ ਤੇ ਸੇ ਇੰਚਾਰਜ ਪ੍ਰਭਜੀਤ ਜੀ, ਆਹ ਟੀਮ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਜਦ ਜਿਹੜਾ ਹਰੀਸ ਤੇ ਹੋਰ ਰਾਹੁਲ ਤੇ ਬੋਬੀ, ਇਹ ਤਿੰਨ ਜਣੇ ਤੇ ਇੱਕ ਪਰਚਾ ਹੋਇਆ ਸੀ ਚੌਂਤੀ ਬਟਾ ਚੌਵੀ ਥਾਣਾ ਸਦਰ ਵਿੱਚ। ਤੇ ਜਿਹੜਾ ਹਰੀਸ ਹੈ, ਹਰੀਸ ਤੇ ਸੱਤ ਸੌ ਗ੍ਰਾਮ ਦੀ ਰਿਕਵਰੀ ਹੋਈ। ਜਿਵੇਂ ਕਿ ਮਾਨਯੋਗ ਐਸਐਸਪੀ ਫਿਰੋਜ਼ਪੁਰ ਸੋਮਿਆ ਮਿਸ਼ਰਾ ਜੀ ਦੇ ਨਿਰਦੇਸ਼ ਹੈਗੇ, ਅਸੀਂ ਹਰ ਕੇਸ ਵਿੱਚ ਬੈਕਵਰਡ ਲਿੰਕੇਜ ਤੇ ਜਾਂਦੇ ਹਾਂ ਕਿ ਕਿੱਥੋਂ ਲੈ ਕੇ ਆਇਆ ਸੀ ਤੇ ਇਹ ਕਿਹਨੂੰ ਵੇਚਣ ਜਾ ਰਿਹਾ ਸੀ। ਜਦ ਉਹਦਾ ਪੁਲਿਸ ਰਿਮਾਂਡ ਲਿੱਤਾ ਗਿਆ, ਪੁਲਿਸ ਰਿਮਾਂਡ ਵਿੱਚ ਜਦ ਪੁੱਛਗਿੱਛ ਕੀਤੀ ਗਈ ਤੇ ਹੋਰ ਜਿਹੜਾ ਸਾਇੰਟੀਫਿਕ ਮੈਥਡ ਨਾਲ ਤਫਤੀਸ਼ ਕੀਤੀ ਗਈ, ਉਸ ਵਿੱਚ ਆ ਵੀ ਪਾਇਆ ਗਿਆ ਕਿ ਜਿਹੜਾ ਹੈਗਾ ਇੱਕ ਨਜਾਇਜ਼ ਜਿਹੜਾ ਹੈਗਾ ਪਿਸਟਲ ਬੱਤੀ ਬੋਰ ਤੇ ਪੰਜ ਜਿੰਦਾ ਰਾਉਂਡ ਤੇ ਇੱਕ ਮੈਗਜ਼ੀਨ ਆ ਜਿਹੜਾ ਹੈ ਇਹ ਰਿਕਵਰੀ ਦੀ ਵੀ ਹੋਈ ਹੈ। ਜਿਹੜਾ ਹਰੀਸ ਹੈਗਾ, ਇਹਦਾ ਪਹਿਲਾ ਵੀ ਕ੍ਰਿਮੀਨਲ ਰਿਕਾਰਡ ਹੈਗਾ। ਇਸ ਤੋਂ ਪਹਿਲੇ ਵੀ ਥਾਣਾ ਕੁਲਗੜੀ ਵਿੱਚ ਦੋ ਪਰਚੇ ਦਰਜ ਹੈਗੇ ਧਾਰਾ ਤਿੰਨ ਸੌ ਸੱਤ ਦੇ ਤਹਿਤ। ਤੇ ਜਿਹੜਾ ਇਹਦਾ ਭਰਾ ਹੈਗਾ ਲਖਨ, ਉਹ ਵੀ ਜਿਹੜਾ ਹੈਗਾ ਜੇਲ੍ਹ 'ਚ ਹੈਗਾ। ਕਿੰਨੀ ਰਿਕਵਰੀ ਉਸ ਵਾਲੇ ਕੇਸ 'ਚ? ਡੇਢ ਕਿਲੋ ਹੈਰੋਇਨ। ਉਸ ਕੇਸ 'ਚ ਡੇਢ ਕਿਲੋ ਹੈਰੋਇਨ ਦੀ ਰਿਕਵਰੀ ਹੈ, ਲਖਨ ਜਿਹੜਾ ਇਹਦਾ ਭਰਾ ਹੈਗਾ। ਤੇ ਅੱਗੇ ਵੀ ਇਸੇ ਪ੍ਰਕਾਰ ਤੋਂ ਅਸੀਂ ਜਿਹੜਾ ਹੈਗਾ ਨਸ਼ੇ ਦੇ ਖਿਲਾਫ ਜਿਹੜੀ ਲੜਾਈ ਹੈ, ਉਹ ਅਸੀਂ ਜਿਹੜਾ ਹੈਗਾ ਉਹ ਜਾਰੀ ਰੱਖਾਂਗੇ।
ਸਰ, ਕੀ ਇਹ ਪਿਸਟਲ ਨਜਾਇਜ਼ ਸੀ ਤੇ ਕੀ ਵਾਰਦਾਤ ਨੂੰ ਅੰਜਾਮ ਦਿੰਦਾ ਸੀ ਕਿਸੇ?
ਜਿਹੜਾ ਇਹ ਪਿਸਟਲ ਹੈਗਾ, ਇਹ ਤਾਂ ਨਜਾਇਜ਼ ਹੀ ਹੈਗਾ। ਅਸੀਂ ਹੁਣ ਪੁੱਛਗਿੱਛ ਕਰ ਰਹੇ ਹਾਂ ਇਹ ਕਿਹੜੀ ਵਾਰਦਾਤ ਨੂੰ ਅ, ਜਿਹੜਾ ਹੈਗਾ ਦੇ- ਅ, ਜਾਣੇ ਅੰਜਾਮ ਦੇਣ ਜਾ ਰਿਹਾ ਸੀ। ਤੇ ਮੈਂ ਇਹ ਕਹਿ ਸਕਦਾ ਹਾਂ ਕਿ ਇਹ ਇੱਕ ਬਹੁਤ ਵੱਡੀ ਜਿਹੜੀ ਵਾਰਦਾਤ ਹੈ ਰੋਕੀ ਗਈ ਹੈ ਇਹ ਰਿਕਵਰੀ ਕਰਾ ਕੇ।
ਸਰ, ਪਤਾ ਲੱਗਾ ਕਿੱਥੋਂ ਲੈ ਕੇ ਆਏ ਸੀ ਤੇ?
ਪੁੱਛਗਿੱਛ ਚੱਲ ਰਹੀ ਹੈ। ਅਸੀਂ ਹੁਣ ਛੇਤੀ ਪਰਦਾਫਾਸ਼ ਕਰਾਂਗੇ ਕਿੱਥੋਂ ਲੈ ਕੇ ਆਇਆ ਸੀ ਤੇ ਜਿਹੜਾ ਪੂਰਾ ਰੈਕੇਟ ਹੈ ਉਹਦਾ ਵੀ ਪਰਦਾਫਾਸ਼ ਕਰਾਂਗੇ। ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਸਖਤ ਨਿਰਦੇਸ਼ ਸੀਗੇ ਕਿ ਅੱਡ ਅੱਡ ਟੀਮਾਂ ਬਣਾ ਕੇ ਜਿਹੜਾ ਨਸ਼ੇ ਦੇ ਖਿਲਾਫ ਹੈ ਲੜਾਈ, ਉਸ ਵਿੱਚ ਮੁਹਿੰਮ ਚਲਾਈ ਜਾਏ। ਤੇ ਇੱਕ ਜਿਹੜੀ ਟੀਮ ਬਣਾਈ ਗਈ ਸੀ ਡੀਐਸਪੀ ਡੀ ਸ਼੍ਰੀ ਬਲਕਾਰ ਸਿੰਘ ਸੰਧੂ ਜੀ ਤੇ ਸੇ ਇੰਚਾਰਜ ਪ੍ਰਭਜੀਤ ਜੀ, ਆਹ ਟੀਮ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਜਦ ਜਿਹੜਾ ਹਰੀਸ ਤੇ ਹੋਰ ਰਾਹੁਲ ਤੇ ਬੋਬੀ, ਇਹ ਤਿੰਨ ਜਣੇ ਤੇ ਇੱਕ ਪਰਚਾ ਹੋਇਆ ਸੀ ਚੌਂਤੀ ਬਟਾ ਚੌਵੀ ਥਾਣਾ ਸਦਰ ਵਿੱਚ। ਤੇ ਜਿਹੜਾ ਹਰੀਸ ਹੈ, ਹਰੀਸ ਤੇ ਸੱਤ ਸੌ ਗ੍ਰਾਮ ਦੀ ਰਿਕਵਰੀ ਹੋਈ। ਜਿਵੇਂ ਕਿ ਮਾਨਯੋਗ ਐਸਐਸਪੀ ਫਿਰੋਜ਼ਪੁਰ ਸੋਮਿਆ ਮਿਸ਼ਰਾ ਜੀ ਦੇ ਨਿਰਦੇਸ਼ ਹੈਗੇ, ਅਸੀਂ ਹਰ ਕੇਸ ਵਿੱਚ ਬੈਕਵਰਡ ਲਿੰਕੇਜ ਤੇ ਜਾਂਦੇ ਹਾਂ ਕਿ ਕਿੱਥੋਂ ਲੈ ਕੇ ਆਇਆ ਸੀ ਤੇ ਇਹ ਕਿਹਨੂੰ ਵੇਚਣ ਜਾ ਰਿਹਾ ਸੀ। ਜਦ ਉਹਦਾ ਪੁਲਿਸ ਰਿਮਾਂਡ ਲਿੱਤਾ ਗਿਆ, ਪੁਲਿਸ ਰਿਮਾਂਡ ਵਿੱਚ ਜਦ ਪੁੱਛਗਿੱਛ ਕੀਤੀ ਗਈ ਤੇ ਹੋਰ ਜਿਹੜਾ ਸਾਇੰਟੀਫਿਕ ਮੈਥਡ ਨਾਲ ਤਫਤੀਸ਼ ਕੀਤੀ ਗਈ, ਉਸ ਵਿੱਚ ਆ ਵੀ ਪਾਇਆ ਗਿਆ ਕਿ ਜਿਹੜਾ ਹੈਗਾ ਇੱਕ ਨਜਾਇਜ਼ ਜਿਹੜਾ ਹੈਗਾ ਪਿਸਟਲ ਬੱਤੀ ਬੋਰ ਤੇ ਪੰਜ ਜਿੰਦਾ ਰਾਉਂਡ ਤੇ ਇੱਕ ਮੈਗਜ਼ੀਨ ਆ ਜਿਹੜਾ ਹੈ ਇਹ ਰਿਕਵਰੀ ਦੀ ਵੀ ਹੋਈ ਹੈ। ਜਿਹੜਾ ਹਰੀਸ਼ ਹੈਗਾ, ਇਹਦਾ ਪਹਿਲਾ ਵੀ ਕ੍ਰਿਮੀਨਲ ਰਿਕਾਰਡ ਹੈਗਾ। ਇਸ ਤੋਂ ਪਹਿਲੇ ਵੀ ਥਾਣਾ ਕੁਲਗੜੀ ਵਿੱਚ ਦੋ ਪਰਚੇ ਦਰਜ ਹੈਗੇ ਧਾਰਾ ਤਿੰਨ ਸੌ ਸੱਤ ਦੇ ਤਹਿਤ। ਤੇ ਜਿਹੜਾ ਇਹਦਾ ਭਰਾ ਹੈਗਾ ਲਖਨ, ਉਹ ਵੀ ਜਿਹੜਾ ਹੈਗਾ ਜੇਲ੍ਹ 'ਚ ਹੈਗਾ। ਕਿੰਨੀ ਰਿਕਵਰੀ ਉਸ ਵਾਲੇ ਕੇਸ 'ਚ? ਡੇਢ ਕਿਲੋ। ਡੇਢ ਕਿਲੋ ਹੈਰੋਇਨ, ਉਸ ਕੇਸ 'ਚ ਡੇਢ ਕਿਲੋ ਹੈਰੋਇਨ ਦੀ ਰਿਕਵਰੀ ਹੈ, ਲਖਨ ਜਿਹੜਾ ਇਹਦਾ ਭਰਾ ਹੈਗਾ। ਤੇ ਅੱਗੇ ਵੀ ਇਸੇ ਪ੍ਰਕਾਰ ਤੋਂ ਅਸੀਂ ਜਿਹੜਾ ਹੈਗਾ ਨਸ਼ੇ ਦੇ ਖਿਲਾਫ ਜਿਹੜੀ ਲੜਾਈ ਹੈ ਉਹ ਅਸੀਂ ਜਿਹੜਾ ਹੈਗਾ ਉਹ ਜਾਰੀ ਰੱਖਾਂਗੇ।
ਸਰ, ਕੀ ਇਹ ਪਿਸਟਲ ਨਜਾਇਜ਼ ਸੀ ਤੇ ਕੀ ਵਾਰਦਾਤ ਨੂੰ ਅੰਜਾਮ ਦਿੰਦਾ ਸੀ ਕਿਸੇ?
ਜਿਹੜਾ ਇਹ ਪਿਸਟਲ ਹੈਗਾ ਇਹ ਤਾਂ ਨਜਾਇਜ਼ ਹੀ ਹੈਗਾ। ਅਸੀਂ ਹੁਣ ਪੁੱਛਗਿੱਛ ਕਰ ਰਹੇ ਹਾਂ ਇਹ ਕਿਹੜੀ ਵਾਰਦਾਤ ਨੂੰ ਅਹ, ਜਿਹੜਾ ਹੈਗਾ ਦੇ- ਅ, ਜਾਣੇ ਅੰਜਾਮ ਦੇਣ ਜਾ ਰਿਹਾ ਸੀ। ਤੇ ਮੈਂ ਇਹ ਕਹਿ ਸਕਦਾ ਹਾਂ ਕਿ ਇਹ ਇੱਕ ਬਹੁਤ ਵੱਡੀ ਜਿਹੜੀ ਵਾਰਦਾਤ ਹੈ ਰੋਕੀ ਗਈ ਹੈ, ਇਹ ਰਿਕਵਰੀ ਕਰਾ ਕੇ।
ਸਰ, ਪਤਾ ਲੱਗਾ ਕਿੱਥੋਂ ਲੈ ਕੇ ਆਏ ਸੀ ਤੇ?
ਪੁੱਛਗਿੱਛ ਚੱਲ ਰਹੀ ਹੈ। ਅਸੀਂ ਹੁਣ ਛੇਤੀ ਪਰਦਾਫਾਸ਼ ਕਰਾਂਗੇ ਕਿੱਥੋਂ ਲੈ ਕੇ ਆਇਆ ਸੀ ਤੇ ਜਿਹੜਾ ਪੂਰਾ ਰੈਕੇਟ ਹੈ ਉਹਦਾ ਵੀ ਪਰਦਾਫਾਸ਼ ਕਰਾਂਗੇ।